ਮੈਂ ਮਨਜੀਤ ਕੌਰ ਗਿੱਲ ਜੰਡਾ ਆਪਣੀ ਅੱਜ ਦੀ ਰਚਨਾ ਮਾਂ ਤੇ ਸੱਸ ਦੋਵੇਂ ਮਾਵਾਂ ਲੈ ਕੇ ਹਾਜ਼ਰ ਹਾਂ ਜੀ। ਮਾਰ ਕਿਲਕਾਰੀ ਜਦ ਜੱਗ ਤੇ ਮੈਂ ਆਈ, ਮਾਂ ਨੇ ਚੁੰਮਿਆ ਤੇ ਧੀ ਗਲੇ ਨਾਲ ਲਾਈ। ਸ਼ਾਦੀ ਵਾਲੇ ਦਿਨ ਰੋਂਦੀ ਹੋਈ ਤੇ ਗਮਗੀਨ ਸਹੁਰੇ ਘਰ ਆਈ, ਸੱਸ ਮਾਂ ਨੇ ਵੀ ਗਲੇ ਨਾਲ ਹੀ ਲਗਾਈ। ਪੈਸਿਆਂ ਦੀ ਵਰਖਾ ਕਰਕੇ ਬਾਪੂ ਤੋਰੀ ਤੇ ਸੱਸ ਨੇ ਪਾਣੀ ਵਾਰ ਕੇ ਅੰਦਰ ਲੰਘਾਈ। ਮਾਂ ਮੇਰੀ ਨੇ ਜਨਮ ਦਿੱਤਾ, ਸੱਸ ਨੇ ਜੀਵਨ ਸਾਥੀ ਨੂੰ ਜਨਮ ਦਿੱਤਾ। ਮਾਂ ਨੇ ਚੱਲਣਾ, ਫਿਰਨਾ ਤੇ ਬੋਲਣਾ ਸਿਖਾਇਆ, ਸੱਸ ਨੇ ਸਮਾਜ ਵਿੱਚ ਚੱਲਣ ਦਾ ਰਾਜ ਸਮਝਾਇਆ। ਮਾਂ ਨੇ ਚੁੱਲ੍ਹੇ ਚੌਂਕੇ ਦੇ ਕੰਮ ਸਿਖਾਏ ਤੇ ਪੜ੍ਹਾਈ ਲਿਖਾਈ ਕਰਾਈ। ਸੱਸ ਨੇ ਘਰ ਚਲਾਉਣ ਦੇ ਗੁਰ ਸਮਝਾਏ, ਕਬੀਲਦਾਰੀ ਦੀ ਕੀਮਤ ਸਮਝਾਈ। ਮਾਂ ਨੇ ਕੋਮਲ ਕਲੀ ਬਣਾ ਕੇ ਰੱਖਿਆ, ਸੱਸ ਨੇ ਜ਼ਿੰਮੇਵਾਰੀਆਂ ਦੀ ਪੰਡ ਚੁਕਾਈ। ਸੱਸ ਨੇ ਸੰਘਰਸ਼ ਕਰਨਾ ਸਿਖਾਇਆ ਤੇ ਸ਼ਕਤੀ ਦੀ ਚਿਣਗ ਜਮਾਈ। ਪਰਬਤ ਵਾਂਗੂੰ ਦੂਜਿਆਂ ਲਈ ਖੜ੍ਹਨਾ ਸਿਖਾਇਆ। ਮਾਂ ਮੇਰੀ ਨੇ ਕਦਰਾਂ ਕੀਮਤਾਂ ਤੇ ਸਿਫਤ ਸਲਾਹ ਵਾਲਾ ਪਾਠ ਪੜ੍ਹਾਇਆ। ਸੱਸ ਮਾਂ ਨੇ ਗੰਭੀਰਤਾ ਨਾਲ ਸੁਣਿਆ ਤੇ ਦੀਪ ਨਾਲ ਦੀਪ ਜਲਾਇਆ। ਦੋਹਾਂ ਹੀ ਮਾਵਾਂ ਨੇ ਮੇਰੀ ਹਿੰਮਤ ਨੂੰ ਵਧਾਇਆ। ਦਿਨ ਰਾਤ ਖੜ੍ਹੀ ਮੈਂ ਰਹਿ ਕੇ ਉਹਨਾਂ ਦੇ ਪੂਰਨਿਆਂ ਤੇ ਸੀਸ ਝੁਕਾਇਆ। ਸੱਚੇ ਸਤਿਗੁਰ ਦੇ ਓਟ ਆਸਰੇ ਨਾਲ ਬੱਚਿਆਂ ਨੂੰ ਤਰੱਕੀ ਦੇ ਰਾਹ ਪਾਇਆ। ਜੋ ਵੀ ਸ਼ਖਸ ਮੇਰੇ ਸੰਦਰਭ ਵਿੱਚ ਆਇਆ, ਉਸ ਨੂੰ ਵੀ ਮੈਂ ਇਹੀ ਸਬਕ ਪੜ੍ਹਾਇਆ। ਇਸੇ ਕਰਕੇ ਹੀ ਰੱਬ ਦੀ ਰਜ਼ਾ 'ਚ ਰਹਿਣ ਦਾ ਤੇ ਦੂਜਿਆਂ ਦਾ ਸਤਿਕਾਰ ਕਰਨਾ ਗਿੱਲ ਜੰਡਾ ਨੂੰ ਆਇਆ। ਜੋ ਵੀ ਸ਼ਖਸ ਮੇਰੇ ਸੰਦਰਭ 'ਚ ਆਇਆ, ਉਸ ਨੂੰ ਵੀ ਮੈਂ ਇਹੀ ਸਬਕ ਪੜ੍ਹਾਇਆ। ਇਸੇ ਕਰਕੇ ਹੀ ਰੱਬ ਦੀ ਰਜ਼ਾ 'ਚ ਰਹਿਣ ਦਾ ਤੇ ਦੂਜਿਆਂ ਦਾ ਸਤਿਕਾਰ ਕਰਨਾ ਗਿੱਲ ਜੰਡਾ ਨੂੰ ਆਇਆ। ਬਹੁਤ ਬਹੁਤ ਧੰਨਵਾਦ ਜੀ।